ਮੈਂ ਤੈਨੂੰ ਪੁੱਛਦੀ ਆਂ ਮਾਲੀ ਵੇ, ਵੇ ਬੂਟਾ ਕਾਹੇ ਦਾ ਲਾਇਆ, ਵੇ ਬੂਟਾ ਕਾਹੇ ਦਾ ਲਾਇਆ। ਨੀ ਮੈਂ ਤੈਨੂੰ ਦੱਸਦਾ ਆਂ ਭਲੀਏ, ਨੀ ਬੂਟਾ ਲੌਂਗਾਂ ਦਾ ਲਾਇਆ, ਨੀ ਬੂਟਾ ਲੌਂਗਾਂ ਦਾ ਲਾਇਆ। ਮੈਂ ਤੈਨੂੰ ਪੁੱਛਦੀ ਆਂ ਮਾਲੀ ਵੇ, ਵੇ ਬੂਟਾ ਕਾਹੇ ਕੁਮਲਾਇਆ, ਵੇ ਬੂਟਾ ਕਾਹੇ ਕੁਮਲਾਇਆ। ਨੀ ਮੈਂ ਤੈਨੂੰ ਦੱਸਦਾ ਆਂ ਭਲੀਏ, ਨੀ ਬੂਟੇ ਪਾਣੀ ਨਾ ਪਾਇਆ, ਨੀ ਬੂਟੇ ਪਾਣੀ ਨਾ ਪਾਇਆ। ਨੈਣਾਂ ਹਲਟ ਜੋੜਿਆ ਵੇ, ਵੇ ਪਾਣੀ ਹੰਝੂਆਂ ਦਾ ਪਾਇਆ, ਵੇ ਪਾਣੀ ਹੰਝੂਆਂ ਦਾ ਪਾਇਆ, ਵੇ ਪਾਣੀ ਹੰਝੂਆਂ ਦਾ ਪਾਇਆ। ਬੂਟੇ ਪਾਣੀ ਹੰਝੂਆਂ ਦਾ ਪਾਇਆ ਵੇ, ਵੇ ਬੂਟੇ ਛੱਡੀਆਂ ਨੇ ਲਗਰਾਂ, ਵੇ ਬੂਟੇ ਛੱਡੀਆਂ ਨੇ ਲਗਰਾਂ। ਬੂਟੇ ਛੱਡੀਆਂ ਨੇ ਲਗਰਾਂ ਵੇ, ਵੇ ਮੰਜਾ ਛਾਵੇਂ ਮੈਂ ਡਾਹਿਆ, ਵੇ ਮੰਜਾ ਛਾਵੇਂ ਮੈਂ ਡਾਹਿਆ। ਮੰਜਾ ਛਾਵੇਂ ਮੈਂ ਡਾਹਿਆ ਵੇ, ਵੇ ਸੁਪਨੇ ਵਿੱਚ ਮਾਹੀਆ ਆਇਆ, ਵੇ ਸੁਪਨੇ ਵਿੱਚ ਮਾਹੀਆ ਆਇਆ। ਵੇ ਨਾ ਛੇੜ ਨੌਕਰਾ ਵੇ, ਵੇ ਸਾਨੂੰ ਨੀਂਦਰ ਏ ਪਿਆਰੀ, ਵੇ ਸਾਨੂੰ ਨੀਂਦਰ ਏ ਪਿਆਰੀ। ਨੀ ਮੈਂ ਤੁਰ ਜੂੰ ਗੋਰੀਏ ਨੀ, ਨੀ ਸੁੱਤੀ ਰਹੀਂ ਤੂੰ ਸੁਖਾਲੀ, ਨੀ ਸੁੱਤੀ ਰਹੀਂ ਤੂੰ ਸੁਖਾਲੀ।
ਵੇ ਮਰ ਜਾਵੇ ਜੰਮੂ ਦਾ ਗਾਰਡ ਵੇ, ਵੇ ਜਿਹਨੇ ਰੇਲੇ ਚੜ੍ਹਾਇਆ, ਵੇ ਜਿਹਨੇ ਰੇਲੇ ਚੜ੍ਹਾਇਆ। ਵੇ ਮਰ ਜਾਣ ਜੰਮੂ ਦੀਆਂ ਰਾਣੀਆਂ ਵੇ, ਵੇ ਜਿਨ੍ਹਾਂ ਨੌਕਰ ਤੂੰ ਲਾਇਆ, ਵੇ ਜਿਨ੍ਹਾਂ ਨੌਕਰ ਤੂੰ ਲਾਇਆ। ਵੇ ਤੂੰ ਨੌਕਰ ਹੋ ਗਿਓ ਵੇ, ਵੇ ਸਾਨੂੰ ਸੱਸੂ ਵਸ ਪਾਇਆ, ਵੇ ਸਾਨੂੰ ਸੱਸੂ ਵਸ ਪਾਇਆ। ਸੱਸੂ ਝਿੜਕਾਂ ਮਾਰੇ ਵੇ, ਵੇ ਸਾਡਾ ਚਿਹਰਾ ਕੁਮਲਾਇਆ, ਵੇ ਸਾਡਾ ਚਿਹਰਾ ਕੁਮਲਾਇਆ। ਤੂੰ ਛੇਤੀ ਆ ਜਾ ਨੌਕਰਾ ਵੇ, ਵੇ ਤੈਨੂੰ ਹਾਲ ਸੁਣਾਵਾਂ, ਵੇ ਤੈਨੂੰ ਹਾਲ ਸੁਣਾਵਾਂ। ਮੈਂ ਤੈਨੂੰ ਪੁੱਛਦੀ ਆਂ ਮਾਲੀ ਵੇ, ਵੇ ਬੂਟਾ ਕਾਹੇ ਦਾ ਲਾਇਆ, ਵੇ ਬੂਟਾ ਕਾਹੇ ਦਾ ਲਾਇਆ। ਮੈਂ ਤੈਨੂੰ ਦੱਸਦਾ ਆਂ ਭਲੀਏ, ਨੀ ਬੂਟਾ ਲੌਂਗਾਂ ਦਾ ਲਾਇਆ, ਨੀ ਬੂਟਾ ਲੌਂਗਾਂ ਦਾ ਲਾਇਆ।